ਸਤਿ ਸ੍ਰੀ ਅਕਾਲ ਵੀਰ ਜੀ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਵਲੌਗ 'ਚ। ਤੇ ਆਪਾਂ ਪਹੁੰਚੇ ਜੀ ਅੱਜ ਵਕੀਲੇ ਹੋਰਾਂ ਕੋਲੇ, ਪਿੰਡ ਚਾਂਦੀ ਵਾਲੇ ਝੁੱਗੇ, ਤੇ ਮਸ਼ੀਨਾਂ ਰਿਪੇਅਰਿੰਗ ਸ਼ੁਰੂ ਹੋ ਰਹੀ ਆ। ਵਕੀਲੇ ਬਾਈ ਅੱਜ ਮੱਕੀ ਤੇ ਮਸ਼ੀਨ ਦੀ ਰਿਪੇਅਰਿੰਗ ਕਰ ਰਿਹਾ ਤੇ ਇਹਨਾਂ ਨੂੰ ਪੁੱਛਦੇ ਆ ਮੱਕੀ ਬਾਰੇ ਕੀ ਕੀ ਬਦਲਾਅ ਕਰਨਾ ਪੈਂਦਾ ਤੇ ਕਿੱਦਾਂ ਦੀ ਮਸ਼ੀਨ, ਕਿੰਨਾ ਕੁ ਏਰੀਆ ਵੱਢਿਆ ਜਾਂਦਾ ਤੇ ਕਿਵੇਂ ਦਾ ਹਿਸਾਬ ਕਿਤਾਬ ਹੈ। ਇਹ ਜੀ ਸਾਲ ਬਾਅਦ ਕੰਬਾਈਨ ਮੁੜ ਕੇ ਆਈ ਹੈ, ਸਾਲ ਕਿ 6 ਮਹੀਨੇ ਬਾਅਦ? 7 ਮਹੀਨੇ ਬਾਅਦ ਵੀ ਆਪਣੇ ਘਰ ਆਈ ਆ। 7 ਮਹੀਨੇ ਐਮਪੀ ਚ ਲਾ ਕੇ, 7-8 ਮਹੀਨੇ ਹੋ ਗਏ ਤਕਰੀਬਨ। ਕਿ ਮਿਲੋ ਜੀ ਵਕੀਲੇ ਬਾਈ ਨੂੰ।
ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਹੋਰ ਜੀ ਠੀਕ ਠਾਕ?
ਬਾਕੀ ਮਿਲੋ, ਇੱਧਰ ਇੱਕ ਹੋਰ ਵੀਰ ਬੈਠਾ, ਕੀ ਨਾਂ ਖੜਾ, ਕੀ ਨਾਂ ਤੁਹਾਡਾ?
ਕਰਨ।
ਕਰਨ ਅਰਜਨ। ਤੁਹਾਡਾ ਨਾਂ ਕੀ ਹੈ ਜੀ?
ਆਪਣੇ ਬਿੱਲੇ ਨੂੰ ਪਤਾ ਹੀ ਹੈ ਵੈਸੇ।
ਸਤਿ ਸ੍ਰੀ ਅਕਾਲ ਬੁਲਾ ਲੈ।
ਸਤਿ ਸ੍ਰੀ ਅਕਾਲ ਵੀਰ ਜੀ।
ਤੂੰ ਵੀ ਬੁਲਾ ਵੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹਾਂ, ਤੂੰ ਬੁਲਾ ਵੀ।
ਸਤਿ ਸ੍ਰੀ ਅਕਾਲ ਜੀ। ਦੇਖੋ, ਦੇਖੋ।
ਤੇ ਇਹ ਮਸ਼ੀਨ ਦੀ ਰਿਪੇਅਰਿੰਗ ਕਰ ਰਿਹਾ ਹੈ, ਮੂੰਗੀ ਤੇ ਚਲਾਉਣੀ ਕਿ ਮੱਕੀ ਤੇ?
ਮੱਕੀ ਤੇ।
ਮੱਕੀ ਕਿਹੜੀ ਆ? ਹਰੀ ਵੱਢੋ ਕਿ ਚਾਰ ਵਾਲੀ ਕਿ ਦੂਜੀ ਦਾਣੇ ਦਾ?
ਚਾਰ ਵਾਲੀ ਬਲੇਡ।
ਨਹੀਂ, ਮੈਂ ਹੋਦਾ ਕਈ ਵਾਰ ਵੱਢਦੇ ਆ ਨਾ ਵੀ ਚਾਰ ਵਾਸਤੇ ਵੀ।
ਦੂਜੀ, ਦੂਜੀ ਮੱਕੀ।
ਛੱਲੀਆਂ ਵਾਲੀ।
ਛੱਲੀਆਂ ਵਾਲੀ।
ਤੇ ਇਹ ਫਿਰ ਕੀ ਕਹਿੰਦੇ ਕਰਨਾ ਪੈਂਦਾ ਆਪਾਂ ਨੂੰ ਬਦਲਾਅ ਵਗੈਰਾ ਵੀ, ਬਾਸਕਟ ਵਗੈਰਾ ਜਾਂ ਥ੍ਰੈਸ਼ਰ ਵਗੈਰਾ, ਇਹਦੇ ਬਾਰੇ ਮਾੜੇ ਦੱਸ ਸਕਦੇ, ਨੌਲੇਜ ਦੇ ਸਕਦੇ ਨਹੀਂ, ਪਹਿਲੇ ਇਹ ਦੱਸੋ।
ਬਾਸਕਟ ਤੇ ਛਾਨੇ।
ਦੇ ਸਕਦੇ ਨੌਲੇਜ?
ਹੋਰ।
ਜੇ ਕੋਈ ਨਹੀਂ, ਨਹੀਂ, ਕਈ ਵਾਰ ਹੁੰਦਾ ਨਾ ਵੀ ਬੰਦਾ ਹੁੰਦਾ, ਮੈਂ ਇਹ ਨੌਲੇਜ ਨਹੀਂ ਦੇ ਸਕਦਾ ਯਾਰ, ਹੋਰ ਗੱਲ ਪੁੱਛ ਲੈ, ਮੈਂ ਤਾਂ ਹੀ ਪੁੱਛਿਆ ਤੁਹਾਨੂੰ।
ਦੇ ਨੂੰ ਬੈਠੇ ਆਪਾਂ। ਦਿੱਤੀ ਆਪਾਂ ਅਜੇ ਤੱਕ ਕਿਸੇ ਨੂੰ।
ਕਿੰਨੇ ਸਾਲ ਹੋ ਗਏ ਤੈਨੂੰ ਮੱਕੀ ਚਲਾਉਂਦੇ ਨੂੰ?
ਸਾਨੂੰ ਤਾਂ 5-6 ਸਾਲ ਹੋ ਗਏ।
5 ਜਾਂ 6 ਸਾਲ?
5-6 ਸਾਲ ਹੋ ਗਏ ਤਕਰੀਬਨ।
ਇਵੇਂ ਨਹੀਂ, ਇੱਕ ਗੱਲ ਕਰਦੇ, 5 ਜਾਂ 6 ਕੋਈ ਤਾਂ ਸਾਲ
ਹੁਣ ਮੈਂ ਲਿਖੀ ਬੈਠਾ ਇੱਥੇ।
5 ਤੇ 6 ਸਾਲ ਦੇ ਵਿੱਚ ਪਤਾ ਕਿੰਨਾ ਫਰਕ ਏ? ਸਾਲ ਦਾ ਫਰਕ ਏ।
ਸਾਲ ਕਰੀਬ ਮੱਕੀ।
365 ਦਿਨਾਂ ਦਾ ਫਰਕ ਏ, ਤੇ ਹਿਸਾਬ ਲਾ ਲੈ ਵੀ ਇੱਕ ਦਿਨ ਨਹੀਂ ਅੱਜ ਇੱਥੇ ਲੰਘਦਾ 365 ਵਿੱਚ। ਗਲਾਸ ਕਿੱਧਰ ਲੈ ਗਏ ਜੀ?
ਆਪਣੀ ਗਲਾਸ ਰੱਖਿਆ।
ਤੇ ਇਹਦੇ ਪਹਿਲੇ ਦੱਸੋ ਵੀ ਥ੍ਰੈਸ਼ਰ ਆਪਣਾ ਕਿਹੜਾ ਚੱਲਦਾ ਮੱਕੀ ਦੇ?
ਥ੍ਰੈਸ਼ਰ ਆਹੀ ਕਣਕ ਵਾਲੇ।
ਤੇ ਬਾਸਕਟ?
ਬਾਸਕਟ ਦੂਜੀ ਇੱਕ ਤੋਂ ਚਲਾਉਣੀ ਪੈਂਦੀ ਹੈ।
ਕਣਕ ਵਾਲੀ?
ਕਣਕ ਵਾਲੀ।
ਇਹ ਆਹ ਕਾਹਦਾ ਤੇ ਖੁੱਲੀ ਜਿਹੜੀ ਬਣਾਈ ਆ?
ਤਾਰ ਕੱਢ ਕੇ ਪਾਉਣੀ ਪੈਂਦੀ ਵੀਰ, ਇੱਕ ਤਾਰ ਕੱਢਣੀ ਪੈਂਦੀ ਇਹਦੇ।
ਇਹ ਜੀ, ਇਹ ਕੁਛ ਹੋਰ ਹੀ ਕਰਨਾ ਪੈਂਦਾ, ਮੈਨੂੰ ਤਾਂ ਅੱਜ ਹੀ ਪਤਾ ਲੱਗਾ ਵੀ ਇਹਨੇ ਕਹਿੰਦੇ ਤਾਰ ਤੂਰ ਵਿੱਚ ਕੱਢਣੀ ਪੈਂਦੀ ਆ। ਆਹ ਨਹੀਂ ਚੱਲ ਸਕਦੀ?
ਨਹੀਂ, ਇਹ ਨਹੀਂ ਚੱਲਦੀ।
ਇਹ ਕਿਉਂ ਨਹੀਂ ਚੱਲ ਸਕਦੀ?
ਇਹਦੇ ਫਿਰ ਮੱਕੀ ਲੰਘਣੀ, ਮੱਕੀ ਮੋਟੀ ਹੁੰਦੀ ਨਾ ਇਹਦੇ।
ਤਾਂ ਕਰਕੇ ਜੇ ਮੱਕੀ ਬਾਈ ਜਾਂ ਕਿਤੇ ਬਰੀਕ ਹੋਵੇ ਕਿ ਗਰੀਬ ਬੰਦੇ ਦੀ, ਕੋਈ ਮਾੜੀ ਖੇਚਲ ਨਾ ਕਿਤੇ ਦਾਣੇ ਬਰੀਕ ਹੋਣ, ਫਿਰ ਚੱਲ ਸਕਦੀ ਨਹੀਂ?
ਫਿਰ ਵੀ ਲੰਘਣੀ, ਦਾਣੇ ਬਰੀਕ ਹੁੰਦੇ ਹੀ ਨਹੀਂ ਮੱਕੀ।
ਫਿਰ ਵੀ ਨਹੀਂ?
ਮੱਕੀ ਦੇ ਦਾਣੇ ਬਰੀਕ ਹੁੰਦੇ।
ਅੱਛਾ, ਵੀ ਜਾਣੀ ਇਹ ਕਹਿੰਦਾ ਵੀ ਇਹੀ ਚੱਲੂਗੀ, ਆਹ ਨਹੀਂ ਚੱਲ ਸਕਦੀ।
ਪੌਪਕੌਰਨ ਮੱਕੀ ਵੱਢਣੀ।
ਜੇ ਕਿਸੇ ਵੀਰ ਨੇ ਰਿਪੇਅਰ ਕਰਨੀ ਹੋਵੇ ਮਸ਼ੀਨ ਮੱਕੀ ਤੇ ਚਲਾਉਣੀ ਤੇ ਇਹੀ ਕਰਨਾ ਪਊਗਾ।
ਹਾਂ, ਇਹੀ ਪਾਉਣੀ ਪੈਂਦੀ ਬਾਸਕਟ, ਇੱਕ ਤਾਰ ਕੱਢ।
ਬਾਸਕਟ ਆਹ ਪਾਉਣੀ ਪਊਗੀ ਜੇ ਕਿਸੇ ਵੀਰ ਨੇ ਚਲਾਉਣੀ ਆ ਤਾਂ। ਆਪਾਂ ਤਾਂ ਅਜੇ ਤੱਕ ਚਲਾਈ ਨਹੀਂ ਇਹਨਾਂ ਨੇ ਕਹਿਣ ਤੇ। ਬਾਕੀ ਤਕਰੀਬਨ ਸਾਰਿਆਂ ਨੂੰ ਪਤਾ ਹੈਗਾ ਹੀ ਵੀ ਕਿੱਦਾਂ ਚੱਲਦੀਆਂ। ਜਿਹੜੇ ਕੋਈ ਨਵੇਂ ਬੰਦੇ ਆ ਨਾ, ਜਿਨ੍ਹਾਂ ਨੂੰ ਨਹੀਂ ਪਤਾ ਹੁੰਦਾ ਨਾ ਮੱਕੀ ਬਾਰੇ, ਉਹਨਾਂ ਵਾਸਤੇ ਗੱਲ ਆ ਇਹ।
ਇੱਕ ਛਾਨਣੇ ਪਾਉਣੇ ਪੈਂਦੇ ਨੇ।
ਇੱਕ ਆਪਾਂ ਪੁੱਛਦੇ ਵੀ ਛਾਣਨਾ ਕਿਹੜਾ ਨੰਬਰ ਪਾਉਣਾ ਪੈਂਦਾ, ਸੀਪ ਜਾਂ ਛਾਣਨਾ?
ਸੀਪ ਨਹੀਂ, ਛਾਣਨਾ ਪਾਉਣਾ ਪੈਂਦਾ 21 ਨੰਬਰ।
21 ਨੰਬਰ। ਤੇ ਇੱਕ ਬੰਦਾ ਯਾਰ 35 ਨੰਬਰ ਦੱਸਦਾ ਪਿਆ ਸੀ।
35 ਨੰਬਰ ਕਿਹੜਾ ਆ ਗਿਆ ਤਾਂ ਪਿਆ ਵਾਲਾ।
ਹੈਂ? 21 ਪਾਉਣਾ ਪੈਂਦਾ। 21 ਜਾਂ 22 ਵੀ ਚੱਲ ਸਕਦਾ?
22 ਵੀ ਚੱਲ ਜਾਂਦਾ ਹੈ, 23 ਵੀ।
22 ਤੇ 21 ਚ ਫਰਕ ਕੀ ਆ?
ਉਹ ਕੋਈ ਫਰਕ ਨਹੀਂ ਖਾਸ।
ਨਹੀਂ, ਕੋਈ ਮਾੜਾ ਮੋਟਾ ਹੋਵੇਗਾ ਵੀ 22 ਨਾਲ ਕੀ।
ਕਈ ਮੱਕੀ ਹੁੰਦੀ ਛੋਟੀ, ਮਤਲਬ ਕਿ ਫੁੱਲੀ ਨਹੀਂ ਹੁੰਦੀ। ਆਹੋ। ਉਹ ਫਿਰ 21 ਨੰਬਰ ਛਾਣੇ ਲੰਘਦੀ ਨਹੀਂ। ਜਿਹੜਾ 23 ਨੰਬਰ ਛਾਣਾ, ਉਹ ਸਹੀ ਸਹੀ ਲੱਗ ਜਾਂਦੀ ਮੱਕੀ।
ਹਾਂ। ਤੇ ਆਹ ਤੁਹਾਡੇ ਡਰਾਈਵਰ ਸਾਹਿਬ ਨੇ?
ਨਹੀਂ, ਮੇਰੇ ਮਾਮੇ ਦਾ ਮੁੰਡਾ।
ਮਾਮੇ ਦਾ ਮੁੰਡਾ ਹੈ ਵੀ ਹੈ ਤੇ ਤੇਰੇ ਨਾਲ ਹੀ ਆ।
ਨਾ, ਵੈਸੇ 2 ਦਿਨ ਹੋਣਾ।
ਉਹਦਾ 2 ਦਿਨ ਹੋਣਾ। ਇਹ ਕੀ ਕੰਮ ਕੀ ਕਰਦਾ?
ਪੜ੍ਹਦਾ ਹੈ।
ਪੜ੍ਹਦਾ ਹੈ ਜੀ। ਕਿੰਨਵੀਂ ਪੜ੍ਹਦਾ ਕਾਕੂ?
ITI।
ITI ਪੜ੍ਹਦਾ, ਕਿੰਨਵੀਂ ਚ?
ਇਲੈਕਟ੍ਰੀਕਲ, 10 ਪਲੱਸ 2 ਹੋ ਗਈ।
ਹੁਣ ਅੱਗੇ ਕੀ ਵਿਚਾਰ ਹੈ?
ITI ਕਿਹੜੀ ਹੁੰਦੀ ਹੈ? ਕਿੰਨਵੀਂ?
ਅੱਗੇ ਕੀ ਵਿਚਾਰ ਹੈ ਆਪਣਾ? ਮਸ਼ੀਨ ਤੇ ਲੱਗਣਾ ਕਿ ਪੜ੍ਹ ਕੇ ਕੋਈ ਨੌਕਰੀ?
ਇੱਕ ਹੋਰ।
ਅੱਛਾ, ਮਸ਼ੀਨ ਹੀ ਲੈਣੀ ਹੈ ਪੜ੍ਹ ਕੇ?
ਇਕੱਠੀ ਲੈਣੀ ਹੈ।
ਅੱਛਾ, ਨਹੀਂ ਤੇ ਸ਼ੌਂਕ ਯਾਰ ਕਿੰਨੇ ਵੱਲੇ ਵਾਲਾ। ਕਹਿੰਦਾ ਪੜ੍ਹ ਕੇ ਵੀ ਮਸ਼ੀਨ ਲੈਣੀ ਆ। ਉਹ ਮਸ਼ੀਨ ਤੇ ਕੰਮ ਕਰਿਆ ਕਰੇਗਾ।
ਹੋਰ।
ਫਿਰ ਇੰਨੀ ਪੜ੍ਹਾਈ ਕਰਨ ਦਾ ਕੀ ਫਾਇਦਾ ਇੰਨੇ ਪੈਸੇ ਲਾਉਣ ਦਾ ਆਪਾਂ ਨੂੰ?
ਨੌਕਰੀ ਮਿਲੀ ਤਾਂ ਮਿਲੀ, ਨਹੀਂ ਤਾਂ ਨਾ ਸਹੀ।
ਨਹੀਂ ਨਾ, ਇਵੇਂ ਨਹੀਂ, ਤੂੰ ਆਸ ਰੱਖ ਵੀ ਮੈਂ ਨੌਕਰੀ ਮਿਲੇਗੀ, ਫਿਰ ਤਾਂ ਮਿਲ ਜਾਣੀ ਹੈ। ਜੇ ਤੇਰਾ ਪਹਿਲੇ ਹੀ ਸ਼ੌਂਕ ਮਸ਼ੀਨਾਂ ਵਾਲੇ, ਫਿਰ ਕਾਹਦੀ ਮਿਲਣੀ ਆ?
ਉਹਦਾ ਹਿਸਾਬ ਇਹ ਯਾਰ, ਹੁਣ ਇਹ ਕੰਮ ਪੜ੍ਹਾਈ।
ਇਹਦਾ ਹਿਸਾਬ ਕੀ ਹੈ?
ਉਹ ਪਰ ਹਿਸਾਬ ਜ਼ਿਆਦਾ ਕੀ ਹੈ?
ਚਾਹ ਨਾ ਮੇਰੀ ਡੋਲ ਦੀ, ਇੱਧਰ ਹੋ ਜਾ।
ਚੱਕਰ ਲਾਇਆ ਫਿਰ ਕੰਮ ਨਾ ਕਰਾਵੇ ਹੈ।
ਇੱਧਰ ਹੋ ਜਾ ਮਾੜਾ। ਸਤਿ ਸ੍ਰੀ ਅਕਾਲ ਕਿੰਨੇ ਬੁਲਾਣੀ ਸੀ?
ਸਤਿ ਸ੍ਰੀ ਅਕਾਲ ਆਪਾਂ ਪਿੱਛੋਂ ਬੁਲਾ ਲਿਆ।
ਨਹੀਂ, ਪਿੱਛੋਂ ਨਹੀਂ, ਸਤਿ ਸ੍ਰੀ ਅਕਾਲ ਤਾਂ ਬੁਲਾ ਪਹਿਲਾਂ, ਤੂੰ ਪਹਿਲਾਂ ਗੱਲ ਹੀ ਕਰਨ ਲੱਗ ਗਿਆ। ਇਹਦਾ ਹਿਸਾਬ ਕਿਤਾਬ ਕੀ ਆ?
ਹਿਸਾਬ ਤੇ ਇਹੀ ਕੰਮ ਕਰਨਾ ਸਿੱਖਣਾ ਚਾਹੀਦਾ ਹੈ, ਨਿਰੀ ਤਰ੍ਹਾਂ ਪੜ੍ਹਨਾ ਵੀ ਚਾਹੀਦਾ।
ਅੱਛਾ, ਇਹ ਤਾਂ ਹੈ। ਇੱਕ ਮਿੰਟ, ਕਰਦਾ ਕੈਮਰਾ।
ਨਹੀਂ ਵੀ।
ਬਾਕੀ ਤਾਂ ਤੁਸੀਂ ਮਾੜਾ ਜਿਹਾ ਇੱਧਰੋਂ ਆਵਾਜ਼ ਨਹੀਂ ਕਰਦੇ, ਵਾਲ ਹੀ ਨਾ, ਵਾਲ ਹੀ ਭੁੱਲ ਗਿਆ ਅੱਗੇ। ਇਹਨੂੰ ਲਿੱਤਰ ਪੈਣ ਕੇ ਵਾਲ ਕਰਦਾ ਹੈ। ਤੁਸੀਂ ਦੱਸ ਵੀ ਮੱਕੀ ਲਾਉਣਾ ਕਿ ਮੂੰਗੀ ਦਾ ਸੀਜ਼ਨ ਲਾਉਣਾ ਜੀ?
ਦੋਵੇਂ ਚੀਜ਼ਾਂ ਲਾਵਾਂਗੇ।
ਸਤਿ ਸ੍ਰੀ ਅਕਾਲ ਬੁਲਾਈ ਨਾ ਤੂੰ? ਬੁਲਾਈ ਪਹਿਲਾਂ ਨਾ।
ਬੁਲਾਈ, ਬੁਲਾਈ।
ਚਾਹ ਦਾ ਪੁੱਛ, ਚਾਹ ਪੀ।
ਤੇ ਤੂੰ ਫਿਰ ਵਕੀਲਾਂ ਨਾਲ ਫਿਰ ਪੱਕਾ ਚਾਹ ਪੀਨੇ ਆ।
ਚਾਹ ਪੀਓਗੇ ਚਾਹ?
ਇਹ ਮੇਰੇ ਨਾਲ ਜਾਂਦਾ, ਇਹ ਮੇਰੇ ਨਾਲ ਜਾਂਦਾ।
ਨਹੀਂ, ਹੁਣ ਤੂੰ ਮੱਕੀ ਦੇ ਨਾਲ ਰਹੇਗਾ ਸੀ ਨਾ, ਮਸ਼ੀਨ ਚਲਾਵੇਂਗਾ ਕਿ ਝਾੜੂ ਝੂੜੂ ਵਾਸਤੇ ਆ?
ਨਹੀਂ, ਚਲਾਉਣੀ ਨਹੀਂ ਮਸ਼ੀਨ।
ਨਾਲੇ ਆਂਦਾ, ਉਹ ਆਂਦਾ ਮੈਂ ਚਲਾਉਣੀ ਆ।
ਦੋਵਾਂ ਨੇ ਚਲਾਉਣੀ, ਜਿਹੜਾ ਮਰਜ਼ੀ ਚਲਾ ਲਵੇ।
ਹੁਣ ਤਾਂ ਫਿਰ ਮਾਮੇ ਦਾ ਮੁੰਡਾ, ਹੁਣ ਤਾਂ ਦੋਵੇਂ ਡਰਾਈਵਰ ਬਣਾ ਦਿੱਤੇ।
ਡਰਾਈਵਰ ਨਹੀਂ, ਉਹ ਮੈਂ ਮਸ਼ੀਨ ਚਲਾਉਣੀ ਹੈ, ਜਿਹੜਾ ਮਰਜ਼ੀ ਚਲਾ ਲੈਣਾ।
ਅੱਛਾ, ਠੀਕ ਆ। ਤੇ ਇਹ ਨਾ ਕੱਲਾ ਇੱਥੇ ਨਾ ਲਵਾਉਣਾ ਸੀ ਨਾ ਕਿ ਹੋਰ ਵੀ ਅਗਾਂਹ ਲਵਾਉਣਗੇ?
ਸਾਰੇ ਇੱਥੋਂ ਹੀ ਲੱਗਣਾ ਹੈ, ਮੂੰਗੀ ਵੱਢਦੇ।
ਅੱਛਾ, ਠੀਕ ਹੈ।
ਚਾਹ ਪੀਨੇ ਮੈਂ, ਚਾਹ। ਚਾਹ।
ਉਹ ਫਿਰ ਉਹਨਾਂ ਦੀ ਫੋਟੋ ਆਈ ਨਹੀਂ, ਤਾਂ ਕਰਕੇ ਤੈਨੂੰ ਇੱਧਰ ਮਾੜਾ ਜਿਹਾ। ਬਾਕੀ ਇੱਧਰ ਵਿੱਕੀ ਬਾਈ ਜੀ ਆਇਆ। ਸਤਿ ਸ੍ਰੀ ਅਕਾਲ ਬੁਲਾਇਆ ਵੀਰ?
ਸਤਿ ਸ੍ਰੀ ਅਕਾਲ ਪਹਿਲੇ ਬੁਲਾਈ ਹੁੰਦੀ ਹੈ।
ਬੁਲਾਈ ਹੈ ਨਾ? ਇਹ ਤਾਂ ਉੱਥੇ ਮਾੜਾ ਜਿਹਾ ਇੱਧਰ ਨੂੰ ਮਸ਼ੀਨ ਕੋਲ। ਤੂੰ ਚਲਾਉਣੀ ਆ ਮੱਕੀ ਤੇ?
ਹਾਂ, ਚਲਾਵਾਂਗੇ।
ਤੇ ਰਿਪੇਅਰ ਕਰ ਲਈ ਆ?
ਅਜੇ ਕਰਨੀ ਹੈ।
ਕਿੰਨੇ ਕੁ ਦਿਨ ਲੱਗਣਗੇ ਤੈਨੂੰ ਰਿਪੇਅਰ ਨੂੰ?
ਫੇਰ ਸਵੇਰੇ ਕਰ।
ਇਹ ਤਾਂ ਮੈਂ ਸਵੇਰੇ ਲੱਗਣਾ, ਤੁਸੀਂ ਤਾਂ ਕਹਿ ਰਹੇ ਸੀਜ਼ਨ ਚੱਲਣਾ ਕਦੋਂ ਆਪਣਾ ਮੱਕੀ ਦਾ?
ਵੀ ਅਸਲ ਚ ਨਾ ਮੱਕੀ ਨੂੰ ਚਲਾਉਣ ਦਾ ਫਾਇਦਾ ਕੋਈ ਨਹੀਂ।
ਨਹੀਂ, ਚੱਲਣਾ ਕਦੋਂ ਆ? ਇਹਦੇ ਬਾਰੇ ਦੱਸ, ਚੱਲਣਾ ਕਦੋਂ ਆ?
ਇਹ ਤਾਂ ਆਪਦੀ ਮੱਕੀ।
ਚੱਲਣਾ ਕਦੋਂ ਆ ਸੀਜ਼ਨ ਇਹਦੇ ਬਾਰੇ?
ਚੱਲੇਗਾ ਇਹ ਕਮ ਸੇ ਕਮ ਲੱਗ ਜਾਣਾ 20 ਕੁ ਦਿਨ, 20-25।
ਕਮ ਸੇ ਕਮ।
20-25 ਦਿਨ। ਤੇ ਤੁਸੀਂ ਤਿਆਰੀ ਪਹਿਲਾਂ ਕਰ ਰਹੇ ਜੀ?
ਉਹ ਮੈਂ ਕਿਹਾ ਯਾਰ ਫਿਰ ਜਾਣਾ ਮੈਂ ਕਿਤੇ।
ਇੰਜਨ ਬਾਰੇ ਪੁੱਛਦਾ, ਇੰਜਨ ਕੁਝ ਕਰਾਉਣਾ ਤੂੰ?
ਇੰਜਨ ਆਪਾਂ ਕਰਾਉਣਾ, ਰਿੰਗ ਰਿੰਗ ਪਾਉਣੇ ਨੇ ਉੱਪਰ।
ਕੀ ਕਰਾਉਣਾ? ਹੋਰ?
ਰਿੰਗ ਤੇ ਸਲੀਪਾਂ ਤੇ ਪਿਸਟਨ, ਤਿੰਨੇ ਚੀਜ਼ਾਂ।
ਬਸ ਤਿੰਨੇ ਚੀਜ਼ਾਂ ਪਾਉਣੀਆਂ ਨੇ। ਅੱਛਾ। ਤੇ ਫਿਰ ਦੱਸ ਦੀਂ ਮੈਨੂੰ, ਦੱਸ ਦੀਂ, ਮੈਂ ਵਿਹਲਾ ਹੀ, ਮੈਂ 2-4 ਦਿਨ ਲਵਾ ਜਾਵਾਂਗਾ ਤੇਰੇ ਨਾਲ।
ਤੂੰ ਤਾਂ ਵੀਡੀਓ ਚੱਕਰ ਚ ਆਉਣਾ ਹੀ।
ਨਹੀਂ, ਵੀਡੀਓ ਨਹੀਂ, ਮੈਂ ਮਸ਼ੀਨ ਚਲਾਇਆ ਕਰਾਂਗਾ, ਕੱਪੜੇ ਪੁਰਾਣੇ ਪਾ ਕੇ ਆਵਾਂਗਾ।
ਇੰਜਨ ਕਰਨਾ ਸੱਚ ਆਪਾਂ।
ਇੰਜਨ ਕਰ ਲਾਂਗੇ।
ਹੁਣ ਵੀਡੀਓ ਕੱਟ ਲੈ ਫਿਰ ਕੋਈ।
ਇੰਜਨ ਕਰ ਲਾਂਗੇ। ਸਤਿ ਸ੍ਰੀ ਅਕਾਲ ਵੀਰ ਜੀ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ 'ਚ। ਤੇ ਆਪਾਂ ਜੀ ਅੱਜ ਆਪਣੇ ਕੋਲ ਬੰਦੇ ਦੋਵੇਂ ਹੀ ਫੋਰਮੈਨ ਚੋਟੀ ਦੇ ਆ, ਤੇ ਇੱਧਰ ਚਾਂਦੀ ਰਾਮ ਹੋਰੀਂ ਤੇ ਇੱਧਰ ਰਾਣਾ ਬਾਈ। ਰਾਣਾ, ਸਤਿ ਸ੍ਰੀ ਅਕਾਲ ਬੁਲਾ।
ਸਤਿ ਸ੍ਰੀ ਅਕਾਲ।
ਇੱਧਰ ਮੂੰਹ ਕਰਕੇ, ਇੱਧਰ ਵੇਖ ਤਾਂ ਸਹੀ। ਹੁਣ ਬੁਲਾ।
ਸਤਿ ਸ੍ਰੀ ਅਕਾਲ।
ਹਾਂ, ਤੂੰ ਵੀ ਬੁਲਾ ਬਈ।
ਸਤਿ ਸ੍ਰੀ ਅਕਾਲ।
ਕਿਵੇਂ ਅੱਜ ਘੁੰਮਦੇ ਘੁਮਾਦੇ ਕਿਵੇਂ ਆ ਗਏ ਜੀ ਇੱਧਰ ਨੂੰ?
ਵੈਸੇ ਹੀ ਆਇਆ।
ਹੈਂ?
ਮੈਂ ਬਿੱਟੂ ਨੂੰ ਮਿਲ ਜੀ।
ਅੱਛਾ ਜੀ, ਉੱਧਰ ਗਏ ਸੀ। ਆਪਣੀ ਰਿਪੇਅਰ ਚੱਲ ਰਹੀ ਆ, ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਵਧੀਆ ਗੱਲ ਏ ਰਿਪੇਅਰ।
ਰਾਣਾ, ਤੇਰਾ ਕੀ ਕਹਿਣਾ ਰਿਪੇਅਰ ਬਾਰੇ?
ਠੀਕ, ਵਧੀਆ, ਹੋਰ ਕੀ।
ਨਹੀਂ, ਵਧੀਆ ਕਰ ਰਹੇ ਆ ਕਿ ਟਾਈਮ ਪਾਸ ਕਰ ਰਹੇ ਆ?
ਨਹੀਂ, ਵਧੀਆ ਕਰਦੇ ਪਏ।
ਹਾਂ?
ਵਧੀਆ ਕਰਦੇ ਪਏ।
ਤੇ ਪੰਮੇ ਨੂੰ ਪੁੱਛੋ, ਪੈਸੇ ਵੀ ਲੈ ਗਿਆ ਪੰਮਾ, ਤੇ ਉਹ ਮਸ਼ੀਨ ਵੀ ਬਾਹਰ ਉਹ ਧੁੱਪੇ ਖੜੋਤੀ ਏ। ਉਹਦੇ ਬਾਰੇ ਤੁਹਾਡਾ ਕੀ ਕਹਿਣਾ ਪੰਮੇ ਬਾਰੇ?
ਪੰਮੇ ਬਾਰੇ?
ਪੰਮੇ ਬਾਰੇ ਜਾਂ ਮਸ਼ੀਨ ਬਾਰੇ?
ਪੰਮੇ ਬਾਰੇ, ਮਸ਼ੀਨ ਆਪਦੀ ਸੈੱਟ ਕਰਕੇ ਜਾਵੇ।
ਵੀ ਟਿਕਾਣੇ ਲਾ ਕੇ ਜਾਵੇ।
ਟਿਕਾਣੇ ਲਾ ਕੇ ਜਾਵੇ ਫੇਰ ਹੀ।
ਤੇ ਉਹਦਾ ਫਰਜ਼ ਬਣਦਾ ਨਾ?
ਬਣਦਾ ਪੂਰਾ।
ਜਦੋਂ ਪੈਸੇ ਦੇ ਦਿੱਤੇ ਬੰਦੇ ਨੇ ਸਾਰੇ ਤੇ ਫੇਰ ਵੀ ਨਾ ਜਾ ਕਰੇ ਤੇ ਫੇਰ ਗੱਲ ਗਲਤ ਹੈ ਕਿ ਸਹੀ ਹੈ?
ਗੱਲ ਗਲਤ ਹੀ ਹੈ।
ਤੂੰ ਦੱਸ ਰਾਣਾ ਹੁਣ।
ਗਲਤ ਗੱਲ, ਹੋਰ ਕੀ।
ਜਦੋਂ ਪੈਸੇ ਸਾਰੇ ਲੈ ਗਿਆ, ਹਾਂ, ਹੈਂ, ਤੇ ਮਸ਼ੀਨ ਨੂੰ ਅੰਦਰ ਨਹੀਂ ਲਵਾ ਗਿਆ, ਇਹ ਗੱਲ ਗਲਤ ਹੈ ਕਿ ਸਹੀ ਹੈ?
ਗਲਤ ਹੈ।
ਉਹ ਮਸ਼ੀਨ ਵੇਲੇ ਧੁੱਪੇ ਖੜੀ ਹੁੰਦੀ, 8 ਦਿਨ ਹੋ ਗਏ, ਉਹ ਸਾਹਮਣੇ ਕਟਰ ਤੇ ਮਸ਼ੀਨ ਹੈ। ਤੇ ਵਿੱਚ ਬਾਈ ਚਾਂਸ ਤੂੰ ਡਰਾਈਵਰ ਹੁੰਦਾ ਤੇ ਤੂੰ ਇਵੇਂ ਠੱਲ ਕੇ ਜਾਵੇਂ?
ਨਾ।
ਹੋਰ?
ਬਾਹਰ ਕੱਢੇ ਸ਼ਾਫਟ ਫੇਰ।
ਤੂੰ ਕੀ ਕਰੇਂ?
ਮੈਂ ਅੰਦਰ ਲਾ ਜਾਵਾਂ ਯਾਰ।
ਤੇ ਪੈਦਲ ਪਾ ਕੇ। ਰਾਣਾ ਵੀ ਬੰਦਾ ਸਹੀ ਹੈ, ਬਿਲਕੁਲ ਸਿਆਣਾ। ਰਾਣਾ, ਇੱਕ ਆਪਾਂ ਜੁਗਾੜ ਲਾਉਣਾ ਮਸ਼ੀਨ ਨੂੰ, ਉਹ ਉਰਲੇ ਪਾਸੇ ਸ਼ਾਫਟ ਤੇ। ਲਾ ਦਈਏ ਕਿ ਨਾ ਲਾਈਏ?
ਕਿਹੜੀ ਸ਼ਾਫਟ ਤੇ?
ਉਹ ਥ੍ਰੈਸ਼ਰ ਵੱਡੀ ਤੇ।
ਲਾ ਦੇ।
ਭਲਾ ਕੀ ਲਾਉਣਾ?
ਇੰਨਾ ਨਹੀਂ ਪਤਾ, ਤੂੰ ਲਾਏਂ ਪਤਾ ਲੱਗੇਗਾ।
ਲਾਣਾ ਕੀ ਹੈ ਭਲਾ, ਇਹ ਤਾਂ ਦੱਸ ਦੇ।
ਮੈਨੂੰ ਇੰਨਾ ਪਤਾ ਹੀ ਨਹੀਂ।
ਉਹ ਲਾਣਾ, ਉਸ ਲਾਟੂ ਹੀ ਪਿਆ, ਕੋ ਲਾਣਾ। ਲਾ ਦਈਏ?
ਲਾ ਦੋ। ਲਾ ਦੋ।
ਚੋਕ ਚੋਂ ਕੱਢਣ ਸੌਖਾ ਰਹਿੰਦਾ।
ਹਾਂ ਜੀ।
ਕਈ ਵਾਰ ਹੋ ਜਾਂਦੀ ਕਈ, ਹੈਂ?
ਇਹ ਠੀਕ ਹੈ।
ਇਹਦੇ ਟਿਮਰੀ ਵੀ ਆ ਗਏ, ਪਹੁੰਚ ਗਏ ਆਪਣੇ ਕੋਲੇ। ਕਿਉਂ ਹੁਣ ਉੱਠਿਆ ਜਾਣਾ? ਹੈਂ? ਲੇਟ ਉੱਠਿਆ ਅੱਜ। ਕਿਉਂ ਅੱਜ ਮੋਟਰਸਾਈਕਲ ਨਹੀਂ ਚਲਾਇਆ ਈ? ਹੈਂ? ਕੀ ਆਂਦਾ? ਕੀ ਆਖ ਤੈਨੂੰ ਸਮਝ ਲੱਗੀ ਕੋਈ? ਹੈ।
ਵੈਸੇ ਹੀ।
ਤੇ ਐਤਕੀਂ ਸੇਨ ਕਿੱਥੇ ਲਾਏ ਤੂੰ? ਹੈ। ਕਿਹਨਾਂ ਨਾਲ? ਇੱਧਰ ਮੂੰਹ ਕਰਕੇ ਦੱਸ। ਇੱਧਰ ਮੂੰਹ ਕਰ, ਹਾਂ। ਇੱਧਰ ਕਿਹਨਾਂ ਲਾਏ?
ਬੱਬੂ ਹੋਰਾਂ ਨਾਲ ਲਾਇਆ।
ਇੱਧਰ ਮੂੰਹ ਕਰ, ਉੱਧਰ ਤੈਨੂੰ ਬੱਬੂ ਹੈਗਾ ਥੱਲੇ ਤਾਂ।
ਕੱਢ ਕੇ ਬਾਹਰ ਗਿਆ।
ਤੇ ਅੱਗੇ ਲੱਗਣ ਬਾਰੇ ਕੀ ਵਿਚਾਰ ਹੈ?
ਅੱਗੇ ਲੱਗਣਾ ਹੈ।
ਇੱਧਰ ਮੂੰਹ ਕਰਕੇ ਦੱਸ ਹਾਂ। ਅੱਗੇ ਲੱਗਣ ਬਾਰੇ ਕੀ ਵਿਚਾਰ ਹੈ ਅਗਾਂਹ ਤੋਂ? ਕਿਹਦੇ ਨਾਲ?
ਜਿੱਦੇ ਨਾਲ ਮਰਜ਼ੀ ਲੱਗ ਜਾਈਏ।
ਬੱਬੂ ਹੋਰਾਂ ਨਾਲ? ਹਾਂ? ਉੱਤੋਂ ਤੋਂ ਨਿਕਲ ਆਂਦਾ ਪਿਆ?
ਨਹੀਂ, ਨਹੀਂ।
ਹੈਂ?
ਨਹੀਂ।
ਪੱਕਾ ਹੀ? ਆਂਦਾ ਵੀ ਮੈਂ ਬੱਬੂ ਹੋਰਾਂ ਨਾਲ ਲੱਗਣਾ। ਤੂੰ ਰਾਣਾ?
ਉਹ ਲਾ ਇਹਨੂੰ ਵੀਡੀਓ ਬਣਾ ਲੈਂਦੇ ਜੇ।
ਰਾਣਾ ਕਹਿੰਦਾ ਸੀ ਤੁਸੀਂ ਲਾਂਦੇ ਹੈ ਨਹੀਂ, ਵੀਡੀਓ ਕੱਲੀ ਬਣਾ ਲੈਂਦੇ ਸੀ ਬਸ। ਇੰਨੇ ਨਾਲ ਮੈਂ ਖੁਸ਼ ਹੋਏ ਨੇ ਬਲਾਗ ਕਰ। ਵਾਹ ਰਾਣਿਆ, ਰਾਣੇ ਦੀਆਂ ਗੱਲਾਂ ਤੋਂ ਸਾਨੂੰ ਹਾਸਾ ਜ਼ਰੂਰ ਆਉਂਦਾ ਹੋਊਗਾ। ਰਾਣਾ ਵੀ ਤੁਸੀਂ ਰੱਖਦੇ ਤਾਂ ਹੈ ਨਹੀਂ ਸਾਨੂੰ, ਐਵੇਂ ਤੇ ਗੱਲਾਂ ਬਣਾਈਆਂ ਤੇ ਮੇਰਾ ਲੱਗਣਾ ਹੀ ਲੱਗਣਾ। ਕਸੀ ਜਾਣਾ ਹੈ। ਹੁਣ ਰਾਣਾ ਨਟ ਵੀ ਖੋਲ੍ਹ ਸਕਦਾ ਜਾਂ ਨਹੀਂ ਖੋਲ੍ਹ ਸਕਦਾ? ਹਾਂ? ਨਟ ਨੂੰ ਯਾਰ ਪੂਰਾ ਜ਼ੋਰ ਹੈ ਖੋਲ੍ਹਣ ਨੂੰ।
ਉਹ ਪਈ ਚਾਬੀ ਖਾਣ ਤੇਰੇ ਪੈ।
ਇੰਨਾ ਹੀ ਰਾਣਾ ਲਮਕਾਣ ਜਾਂ ਨਹੀਂ ਬਣਾਉਣਾ ਜਿੰਨਾ ਤੂੰ ਬਣਾਈ ਜਾਂਦਾ ਹੌਲੀ ਹੌਲੀ। ਕਿ ਦੋ ਖੋਲ੍ਹ ਕੇ ਕੰਮ ਨਿਬੇੜ ਪਰੇ।
ਚਾ ਮੀ ਤੇ ਪਾ ਨਟ ਤੱਕ ਹੀ ਹੈ।
ਉਹ ਵੈਲਡਿੰਗ ਤਾਰ ਆ ਜਾਂਦੀ ਕਿ ਨਹੀਂ? ਆ ਜਾਣੀ।
ਗੋਰੀ ਦਾ ਫੋਨ ਲਾ ਰਾਣੇ ਆਏ। ਤੂੰ ਤਾਂ ਲਾ ਗੋਰੀ ਨੂੰ ਫੋਨ।
ਹੈਂ?
ਉਹਨਾਂ ਗੋਰੀ ਦੀ ਵੀਡੀਓ ਵੇਖੀ ਕੋਈ ਨਹੀਂ?
ਵੇਖੀ।
ਕਿੰਨੇ ਵੇਖੀ ਏ?
ਉਹ ਜਿਹੜੇ ਮਸ਼ੀਨ ਤੋਂ ਹੁੰਦੇ ਪਏ ਸੀ ਉਹਦਾ?
ਨਾ ਨਾ, ਜੇ ਲੱਗਣ ਲੱਗ ਗਿਆ ਗੋਰੀ ਜਿਹੜਾ। ਕੋਈ ਨਹੀਂ ਵੇਖੀ ਨਾ ਜੀ? ਉਹਨਾਂ ਵੇਖ ਤਾਂ ਲੈਂਦੇ ਮਾੜੀ ਜਿਹੀ। ਹੈਂ?
ਉਹਨਾਂ ਵੇਖ ਲਈ, ਮੈਂ ਨਹੀਂ ਵੇਖੀ।
ਤੈਨੂੰ ਦੱਸਿਆ ਨੇ? ਕੀ ਆਂਦੇ?
ਆਂਹਦੇ ਗੋਰਾ ਲੱਗ ਗਿਆ, ਫੋਨ ਕੀਤਾ ਬਿੱਟੂ ਨੇ।
ਹਾਂ।
ਮੈਂ ਪੁੱਛਿਆ ਸੀ ਤੁਹਾਡਾ ਬੰਦਾ ਰੱਖ ਲਵਾਂ।
ਅੱਛਾ। ਮੈਂ ਲੱਗ ਗਿਆ। ਤੂੰ ਫਿਰ, ਤੂੰ ਚਲੋ, ਤੇਰਾ ਜਿੱਧਰ ਹੁੱਤ ਲੱਗਾ ਉਧਰ ਲੱਗ ਜਾਈਂ। ਠੀਕ ਹੈ ਕਿ ਨਹੀਂ? ਆ ਵੇਖ ਲੈ ਕਮੀਆਂ ਕੱਢਦੇ ਪਏ ਜਿਹੜੀਆਂ ਸਾਲ ਦੀ ਪਈਆਂ, ਇਹ ਬੈਰਿੰਗ ਟੁੱਟੇ ਨਿਕਲੇ ਦੋਵੇਂ ਆ ਛੋਟੇ। ਤੇ ਤੇਰਾ ਇਹਦੇ ਬਾਰੇ ਡਰਾਈਵਰਾਂ ਬਾਰੇ ਕੀ ਕਹਿਣਾ ਇਸ ਬੈਰਿੰਗਾਂ ਬਾਰੇ, ਵੀ ਉਹਨਾਂ ਨੂੰ ਵੇਖਣਾ ਚਾਹੀਦਾ ਹੈ ਜਾਂ ਨਹੀਂ?
ਵੇਖਣਾ ਚਾਹੀਦਾ।
ਉਹ ਪਾਕਿਸਤਾਨ ਦੇ ਇੱਕ ਡਰਾਈਵਰ ਹੈ ਨਾ, ਉਹਨਾਂ ਆਖਿਆ ਵੀ ਤੂੰ 1300 ਕਿੱਲਾ ਵੱਢ ਦੀਂ, ਉਹਨਾਂ ਆਖਿਆ ਤੂੰ 1300 ਕਿੱਲਾ ਵੱਢ ਦੀਂ, ਤੈਨੂੰ ਮੋਟਰਸਾਈਕਲ ਇਨਾਮ ਦਿਆਂਗੇ। ਉਹਨੇ 1300 ਦੇ 1500 ਵੱਢ ਦਿੱਤਾ, ਤੈਨੂੰ ਮੋਟਰਸਾਈਕਲ। ਮੈਂ ਤਾਂ ਆਪਣੇ ਬੰਦੇ ਕਿੱਥੋਂ ਮੋਟਰਸਾਈਕਲ ਲੈਣਾ, ਉਹਨੂੰ ਬੈਰਿੰਗ ਪਾਇਆ ਹੋਇਆ। ਹੈਂ?
ਸਹੀ ਗੱਲ।
ਇਹ ਪੱਲੋਂ ਮੋਟਰਸਾਈਕਲ ਭਾਵੇਂ ਦੇ ਦੇ ਕੋਈ।
ਸਹੀ ਗੱਲ।
ਵੀ ਇਹ ਕਿੱਥੇ ਇੰਨਾ ਇਨਾਮ ਸ਼ਾਮ ਲੈ ਸਕਦੇ ਆ ਬੰਦੇ ਆਪਣੇ। ਇਹਨਾਂ ਨਿਗਾਹ ਨਹੀਂ ਮਾਰੀ ਬੈਰਿੰਗ ਬਾਰੇ, ਬੈਰਿੰਗ ਟੁੱਟਿਆ ਜਾਂ ਸਹੀ ਚੱਲੀ ਜਾਂਦਾ ਹੈ ਕਿਵੇਂ। ਆਹ ਬੈਰਿੰਗ ਦੋਵੇਂ ਨਵੇਂ ਪਾਏ ਹੁਣ, ਤਾਂ ਤਾਂ ਰਬੜ ਖਾਂਦੀ ਸੀ ਮਸ਼ੀਨ।
ਡਰਾਈਵਰ ਉੱਲੂ ਸੀ।
ਹਾਂ?
ਡਰਾਈਵਰ ਉੱਲੂ ਸੀ।
ਰੁਲਦੂ ਸੀ?
ਉੱਲੂ ਹੀ, ਇਹਨਾਂ ਪਤਾ ਨਹੀਂ।
ਕਿਹੜੇ?
ਬੱਬੀ ਤੇ ਉਹ ਦੂਜਾ ਸੁੱਖੀ।
ਉਹ ਇਹ ਤਾਂ ਰੋਟੀਆਂ ਖਾਵਣ ਵਾਲੇ, ਇੱਕ ਪਕਾਵਣ ਵਾਲੇ, ਇੱਕ ਖਾਵਣ ਵਾਲਾ ਸੀ। ਜੇ ਦੋਵੇਂ ਖਾਵਣ ਖੂਵਣ ਹੁੰਦੇ ਫਿਰ ਤਾਂ ਗੱਲ ਵੱਖਰੀ ਸੀ।